ਜਿਸੁ ਵਖਰ ਕਉ ਲੈਨਿ ਤੂ ਆਇਆ, ਰਾਮ ਨਾਮੁ ਸੰਤਨ ਘਰਿ ਪਾਇਆ।
ਜਿਸ ਵਖਰ ਕੋ ਲੈਣ ਤੂੰ ਆਇਆ, ਹੁਣ ਤੂੰ ਜਿਹੜੀ ਚੀਜ਼ ਲੈਣ ਆਇਆ ਸੀ ਨਾ ਇਸ ਸੰਸਾਰ 'ਚ, ਅਸਲ 'ਚ ਸਾਰੇ ਲੈਣ ਆਏ ਨੇ ਉਹੀ ਚੀਜ਼। ਜਿਸ ਕੱਲੇ ਨੂੰ ਉਪਦੇਸ਼ ਕਰਤਾ, ਸਾਰਿਆਂ ਨੂੰ ਹੋ ਗਿਆ ਉਪਦੇਸ਼। ਜਿਸੁ ਵਖਰ ਕਉ ਲੈਨਿ ਤੂੰ ਆਇਆ, ਰਾਮ ਨਾਮ, ਉਹ ਰਾਮ ਨਾਮ ਹੈ ਜਿਹਨੂੰ ਤੂੰ ਲੈਣ ਆਇਆ, ਉਹੀ ਰਾਮ ਨਾਮ ਹੈ।
ਸੰਤਨ ਘਰ
ਸੰਤਨ ਘਰੇ ਪਾਇਆ, ਸੰਤਨਾਂ ਜਿਹੜੇ ਸੰਤ ਨੇ ਅਸਲੀ, ਜਿਹਨੇ ਪਾਇਆ ਉਹ ਸੰਤ ਹੋ ਗਏ। ਦੇਖੋ ਜਿਹਨੂੰ ਪ੍ਰਾਪਤ ਹੋ ਗਿਆ ਉਹ ਸੰਤ ਹੋ ਗਏ, ਪਰ ਪਾਇਆ ਘਰੋਂ ਹੀ, ਅੰਦਰੋਂ ਬਾਹਰੋਂ ਕਿਸੇ ਨੂੰ ਨਹੀਂ ਮਿਲਿਆ, ਬਾਹਰ ਹੁੰਦਾ ਹੀ ਨਹੀਂ, ਘਰੋਂ ਹੀ ਪਾਇਆ, ਘਰੋਂ ਹੀ ਪਾਇਆ ਹੈ ਸੰਤਾਂ ਨੇ, ਇਹ ਭਗਤਾਂ ਨੇ ਸਾਰਿਆਂ ਨੇ ਅੱਜ ਤੱਕ ਅੰਦਰੋਂ ਪਾਇਆ, ਬਾਹਰੋਂ ਨਹੀਂ ਮਿਲਿਆ। ਤੇ ਬਾਹਰ ਫਿਰ ਦਿੰਦੇ ਕੀ ਨੇ ਨਾਮ? ਜਿਹੜੇ ਬਾਹਰ ਨਾਮ ਦਿੰਦੇ ਨੇ ਉਹ ਕੀ ਦਿੰਦੇ ਨੇ? ਪਾਇਆ ਤਾਂ ਘਰੋਂ ਹੈ। ਉਹ ਕਹਿੰਦੇ ਅਸੀਂ ਦਿੰਦੇ ਆ, ਉਹਨਾਂ ਕੋਲ ਕਿੱਥੋਂ ਆ ਗਿਆ? ਹਾਂ, ਇਹ ਦਿੱਤਾ ਨਹੀਂ ਜਾ ਸਕਦਾ, ਨਾ ਲਿਆ ਜਾ ਸਕਦਾ। ਇਹ ਆਪਣੇ ਅੰਦਰ ਖਜ਼ਾਨਾ ਉੱਥੋਂ ਪ੍ਰਾਪਤ ਕੀਤਾ ਜਾ ਸਕਦਾ। ਆਪਣੇ ਅੰਦਰਲਾ ਹੀ ਖਜ਼ਾਨਾ ਮਿਲਣਾ। ਜੋ ਰੱਖ ਗਿਆ ਸੀ ਨਾ, ਦੱਬਿਆ ਹੋਇਆ ਇਹਦਾ ਅੰਦਰਲਾ ਪਹਿਲਾਂ, ਉਹ ਖੋਲੇ, ਉਹ ਜਿੰਨੀ ਕਮੀ ਹੈ ਬਾਹਰੋਂ ਪਾ ਦੇਵੇ ਜਾਂ ਲਾ ਲਵੇ, ਇੰਨੀ ਹੋਈ ਗੱਲ ਹੈ। ਉਹ ਥੈਲੀ ਦਾ ਮੂੰਹ ਖੋਲ ਲਵੇ, ਬਾਹਰੋਂ ਸਿੱਟੀ ਜਾਵੇ, ਉਹ ਚ ਜਿਹੜੀ ਕਮੀ ਹੈ ਜਾਂ ਥੈਲੀ ਭਰ ਜੂਗੀ, ਪੂਰਾ ਹੋ ਗਿਆ। ਕੁਛ ਰਾਮ ਨਾਮ ਸੀਗਾ ਸਾਡੇ ਕੋਲ, ਕੁਛ ਕਮੀ ਹੈ, ਕਮੀ ਪੂਰੀ ਕਰਨ ਆਇਆ ਸੀ। ਉਹ ਪਾਵੇ ਵੀ ਉਹ ਚ ਕੁਛ ਤਾਂ ਪੂਰਾ ਹੋ ਜਾ, ਉਹ ਤਾਂ ਕੋਈ ਪਾਉਂਦਾ ਹੀ ਨਹੀਂ। ਪਾਵੇ ਤਾਂ, ਜੇ ਹੁਣ ਦੱਬੇ ਹੀ ਹੋਈ ਆ ਕੋਈ ਚੀਜ਼, ਦੱਬੂ ਉੱਥੇ ਤੇ ਪੱਟੂਗਾ ਉਹਨੂੰ, ਉਹਦਾ ਡੱਟ ਖੋਲੂਗਾ, ਜੋ ਵੀ ਉਹ ਤੇ ਢੱਕਣ ਚੱਕੂਗਾ ਤਾਂ ਹੀ ਕੁਝ ਹੋਰ ਪਊਗਾ। ਰਾਮ ਨਾਮ ਸੰਤਨ ਘਰ ਪਾਇਆ।
ਟੀਕਾਕਾਰ ਨੇ ਆਖਿਆ ਇਹ ਨਹੀਂ ਕਹਿੰਦੇ ਵੀ ਰਾਮ ਨਾਮ ਸੰਤਾਂ ਦੇ ਘਰੋਂ ਮਿਲਦਾ ਹੈ। ਰਾਮ ਨਾਮ
ਸੰਤਨ ਘਰੇ ਘਰੋਂ ਹੀ ਮਿਲਿਆ, ਘਰੇ ਹੀ ਪਾਇਆ ਹੈ ਘਰ।
ਉਹ ਕਹਿੰਦੇ ਸੰਤ ਦੇ ਡੇਰੇ ਤੇ ਮੈਨੂੰ ਸੰਤਾਂ ਨੂੰ ਘਰ ਪਾਇਆ।
ਉਹ ਚੱਲ ਛੱਡੋ ਪਰੇ, ਉਹਨਾਂ ਨੇ ਤਾਂ ਇਹ ਦੇਖਣਾ ਠੱਗ ਜੋ ਹੋਏ ਬਨਾਰਸ ਕੇ।
ਜਿਹੜੇ ਤੋਂ ਬਾਹਰ
ਰਾਮ ਨਾਮ ਜਪ ਹਿਰਦੇ ਮਾਹੇ, ਫਿਰ ਹਿਰਦੇ ਕਿਵੇਂ ਜਪਣਗੇ?
ਉੱਪਰ ਲਾ ਕੇ ਤੁਹਾਨੂੰ ਆਉਂਦੀ ਉਹ।
ਜਪਣਾ ਹਿਰਦੇ ਜਾਂ ਜਿੱਥੇ ਜਪਿਆ ਉੱਥੋਂ ਹੀ ਮਿਲਣਾ। ਜਪਿਆ ਇੱਥੇ ਹੈ। ਖੇਤੀ ਦਾ ਚੰਦਰਮੇ ਤੇ ਬੀਜ ਕੇ ਵੱਢ ਲੇਗਾ ਤੂੰ ਇੱਥੇ ਆ ਕੇ, ਇੱਥੇ ਕਿਵੇਂ ਵੱਢ ਲੇਗਾ? ਜਿੱਥੇ ਬੀਜ ਗਿਆ ਉੱਥੇ ਵੱਢ ਲਈ ਜਾਵੇ। ਇਹ ਇੱਥੇ ਬੀਜੀ ਹੋਈ ਚੰਦਰਮੇ ਤੇ ਕਿਤੇ ਜਾ ਕੇ ਕਿਵੇਂ ਵੱਢ ਲੇਗਾ ਬਈ?
ਜਿੱਥੇ ਬੀਜੂਗਾ ਉੱਥੋਂ ਹੀ ਵੱਢੂਗਾ ਜਾ ਕੇ। ਉਹ ਤਾਂ ਠੱਗ ਸੀ, ਪਿੱਛੇ ਠੱਗਾਂ ਦੇ ਹੱਥ ਕੀਤੇ ਹੋਏ ਨੇ।
ਤਜ ਅਭਿਮਾਨ ਲੇਹੁ ਮਨ ਮੋਲ, ਰਾਮ ਨਾਮ ਹਿਰਦੇ ਮਹਿ ਤੋਲ।
ਤਾਜਾ ਮਾਨ ਹੰਕਾਰ ਛੱਡ ਦੇ। ਉਹ ਹੰਕਾਰੀ ਸੀ ਜਿਹੜੇ ਕਹਿੰਦੇ ਸੰਤਾਂ ਦੇ ਡੇਰਿਆਂ ਤੋਂ ਮਿਲਦਾ। ਆਹੀ ਪੰਕਤੀ ਮਾਰੀ ਉਹਨਾਂ ਗਿੱਟਿਆਂ ਤੇ, ਗਿੱਟਿਆਂ ਤੇ ਮਾਰੀ ਹੈ ਵੀ ਐ ਨਾ ਕਹਦੇ ਸੰਤਾਂ ਦੇ ਘਰੋਂ ਮਿਲਦਾ।
ਅਗਲੀ ਪੰਕਤੀ ਫਿਰ ਕਹਿ ਰਾਮ ਨਾਮ।
ਜੇ ਸੰਤਾਂ ਦੇ ਘਰੋਂ ਮਿਲਦਾ ਤਾਂ ਹੰਕਾਰੀ ਹੋ, ਹੰਕਾਰ ਛੱਡ ਦੋ, ਸੱਚ ਬੋਲੋ। ਇਹ ਪਹਿਲਾਂ ਹੀ ਕਹਿੰਦੇ ਤੇ ਵੀ ਸੰਤਾਂ ਕੋਲੋਂ ਮਿਲਦਾ। ਉਹੀ ਤਾਂ ਗੱਲ ਰੱਦ ਕੀਤੀ ਹੈ। ਉਹ ਕਹਿੰਦੇ ਸੰਤਾਂ ਨੇ ਆਪਣੇ ਅੰਦਰੋਂ ਪਾਇਆ, ਇਹ ਕਿਹਾ। ਉਹ ਕਹਿੰਦੇ ਤੇ ਸਾਤੋਂ ਪਾਇਆ ਲੋਕਾਂ ਨੇ, ਤੁਸੀਂ ਕਿੱਥੋਂ ਪਾਇਆ ਫਿਰ? ਉਹਨਾਂ ਪੁੱਛਿਆ ਤੁਸੀਂ ਕਿੱਥੋਂ ਪਾਇਆ? ਸੰਤਾਂ ਕੋਲੋਂ ਤਾਂ ਲੋਕਾਂ ਨੇ ਪਾਇਆ, ਸੰਤਾਂ ਨੇ ਕਿੱਥੋਂ ਪਾਇਆ? ਵੀ ਜੇ ਕੋਈ ਵਪਾਰੀ ਹੈ, ਹੋਲਸੇਲਰ ਹੈ, ਉਹ ਕਿਤੋਂ ਤਾਂ ਲੈ ਕੇ ਆਉਂਦਾ ਤਾਂ ਹੀ ਗਾਹਾਂ ਸਪਲਾਈ ਕਰਦਾ। ਉਹ ਹੋਲਸੇਲਰ ਕਿੱਥੋਂ ਲੈ ਕੇ ਆਇਆ ਉਹ ਦੱਸੋ। ਸੰਤ ਹੋਲਸੇਲਰ ਮੰਨ ਲੈਂਦੇ ਆਪਾਂ, ਬਹੁਤੇ ਚੇਲਿਆਂ ਵਾਲਾ, ਤੂੰ ਕਿੱਥੋਂ ਲੈ ਕੇ ਆਇਆ ਉਹ ਦੱਸ। ਕੋਈ ਪੁੱਛੇ ਤਾਂ ਗੱਲ ਬਣੇ। ਆ ਪੁੱਛਿਆ ਕਿ ਹੰਕਾਰ ਛੱਡ ਦੇ ਵੀ ਮੇਰੇ ਕੋਲੇ ਸਟਾਕ ਹੈ, ਵੀ ਮੇਰੇ ਹੱਥ 'ਚ ਹੈ, ਸੰਤ ਬਤਾ ਦੇਣਗੇ ਨਾਮ ਜਪਣ ਦੀ ਜੁਗਤੀ।
ਤਜ ਅਭਿਮਾਨ,
ਇਹ ਛੱਡ ਦੇ ਗੱਲ, ਤੂੰ ਦੱਸ ਕਿੱਥੋਂ ਲੈ ਕੇ ਆਇਆ, ਦੱਸ ਕਿਵੇਂ ਮਿਲਿਆ ਤੈਨੂੰ? ਅੱਜ ਤੱਕ ਕਿਸੇ ਨੇ ਨਹੀਂ ਦੱਸਿਆ। ਸੰਤ ਵੀ ਦੱਸਣ ਸਾਨੂੰ ਕਿਵੇਂ ਮਿਲਿਆ। ਹਾਂ,
ਤਜ ਅਭਿਮਾਨ ਲੇਹੁ ਮਨ ਮੋਲ,
ਲੇਹੋ ਮਨ ਮੋਲ। ਆ ਜਿਹੜਾ ਮਨ ਹੈ ਨਾ ਮਨ, ਇਹਦੇ ਬੱਟੇ ਲੈ ਲਓ ਇਹਨੂੰ, ਮਨ ਵਿੱਚ ਸਤਿਗੁਰ ਕੇ ਪਾਸ, ਮਨ ਦੇ ਰਾਮ ਲਿਓ ਹੈ ਮੋਲ।
ਲੇਹੁ ਮਨ ਮੋਲ।
ਬੁੱਧੀ ਕਹਿੰਦੀ ਮੈਂ ਰਾਮ ਲਿੱਤਾ ਮੋਲ, ਪਰ ਆਪਣਾ ਮਨ ਦੇ ਕੇ। ਉਹ ਕੀ ਗੱਲ ਹੈ ਭਲਾ? ਇੱਕ ਔਰਤ ਹੈ, ਬੱਚੀ ਹੈ, ਲੜਕੀ ਹੈ, ਉਹਦਾ ਵਿਆਹ ਹੋ ਗਿਆ, ਵਿਆਹ ਹੋ ਗਿਆ, ਉਹ ਆ ਗਈ। ਉਹਦਾ ਲੜਕਾ ਹੈ, ਆਦਮੀ ਹੈ, ਉਹਦਾ ਪਤੀ ਹੈ। ਜੇ ਉਹਨੂੰ ਆਪਣਾ ਮਨ ਨਹੀਂ ਦਿੰਦੀ, ਉਹਨੂੰ ਮੁੱਲ ਨਹੀਂ ਵਿਕਦਾ ਉਹਦੇ ਕੋਲ, ਉਹਦਾ ਨਹੀਂ ਬਣਦਾ ਉਹ। ਜੇ ਉਹਨਾਂ ਨੂੰ ਆਪਣਾ ਬਣਾਉਣਾ, ਮੁੱਲ ਲੈਣਾ, ਤਾਂ ਆਪਣਾ ਮਨ ਉਹਨੂੰ ਦੇਣਾ ਪਊਗਾ। ਆਹ ਗੱਲ ਕਹੀ ਆ, ਬਹੁਤ ਤਕੜੀ ਗੱਲ ਕਹੀ ਹੈ, ਬਹੁਤ ਸਮਾਜ ਦੇ ਵਿੱਚ ਪਲਟਾ ਦੇ ਦੂਗੀ ਜੇ ਗੱਲ ਦੀ ਕਹੀ।
ਜੇ ਇਹਦੀ ਪੂਰਾ ਖੁਲਾਸਾ ਹੋ ਜਾਵੇ।
ਜਿਹਦਾ ਖੁਲਾਸਾ ਹੋ ਜਾਵੇ, ਕੋਈ ਝਗੜਾ ਹੀ ਨਾ ਸੰਸਾਰ। ਏਦੋਂ ਤਕੜਾ ਹੀ ਪੁਆਇੰਟ ਕੋਈ ਨਹੀਂ। ਮਨ ਦੇ ਰਾਮ ਲਿਓ ਹੈ ਮੋਲ।
ਮੋਲ।
ਮੈਂ ਸੀਤਾ ਕਹਿੰਦੀ ਹੈ ਮੈਂ ਰਾਮ ਮੁੱਲ ਲੈ ਲਿਆ ਮੇਰੇ ਕਹਿਣੇ 'ਚ, ਪਰ ਮੈਂ ਵੀ ਆਪਣਾ ਆਪ ਉਹਨੂੰ ਵੇਚਤਾ। ਮਨ ਦੇਤਾ ਜੀ ਤਾਂ ਮਨੇ ਦੇਤਾ, ਆਗਿਆਕਾਰੀ ਹੈ ਉਹ ਜਿਹਨੇ ਮਨ ਦੇ ਦਿੱਤਾ।
ਮਨ ਵਿੱਚ ਸਤਿਗੁਰ ਕੇ ਪਾਸ।
ਆਗਿਆਕਾਰੀ ਹੋ ਗਈ ਮਨ ਵੇਚ ਕੇ, ਸੱਤੇ ਸੱਤ ਕਹੂ, ਪਰ ਉਹ ਉਹਦਾ ਖਿਆਲ ਰੱਖੂਗਾ
ਜੇ ਆਗਿਆ ਕਰੀਏ।
ਆਗਿਆਕਾਰੀ ਦਾ। ਉਹ ਵੀ ਖਿਆਲ ਰੱਖੂ ਵੀ ਇਹਨੂੰ ਕਿਤੇ ਕਿਸੇ ਮੇਰਾ ਇਹੋ ਜਿਹੀ ਗੱਲ ਤੇ ਇਹਦੇ ਮਤਲਬ ਹੈ ਇਹਨੂੰ ਦੁੱਖ ਨਾ ਹੋਵੇ, ਇਹ ਮਹਿਸੂਸ ਨਾ ਹੋਵੇ ਵੀ ਮੈਂ ਮਨ ਦੇ ਕੇ ਇਹਨੂੰ ਗਲਤੀ ਕੀਤੀ। ਜੇ ਮਨ ਦੇ ਕੇ ਇਹਨੇ ਗਲਤੀ ਕੀਤੀ, ਕਿਤੇ ਇਹਦੇ ਅੰਦਰ ਆ ਗਈ, ਮੈਂ ਅਕ੍ਰਿਤ ਕਣ ਬਣ ਜਾਊਂਗਾ। ਅਕ੍ਰਿਤ ਕਣ ਦਾ ਦੋਸ਼ ਲੱਗ ਜਾਂਦਾ ਦੂਏ ਤੇ, ਮੈਂ ਅਕ੍ਰਿਤ ਕਣ ਬਣ ਜਾਊਂਗਾ। ਉਹਨੂੰ ਇਹ ਗੱਲ ਦਾ ਡਰ ਰਾਮ ਨੂੰ ਫਿਰ
ਉਹ ਮਨ ਦੇ ਤਾਂ ਅਹਿਸਾਨ ਦੇ ਤਾਂ ਆਪਣਾ ਆਪਾ ਦੇ ਤਾਂ ਅਹਿਸਾਨ ਚਾੜ ਤਾ ਉਹਦੇ।
ਚੜ੍ਹਦਾ ਮੁੱਲ ਲੈ ਲਿਆ ਤਾਂ ਚੜ੍ਹ ਕੇ, ਸਮਝਿਆ ਨਹੀਂ?
ਉੱਥੇ ਛੇਵ ਦੀ ਜਿਹੜਾ ਕਿਹੜਾ ਦੇਸ਼ ਹਉ ਗੁਰੂ ਜਿੱਤ ਬਸ ਆਵੇ ਕੰਤ
ਹਾਂ, ਖਿਵਣ ਗੁਣ ਜੇਪਾ ਮਣੀਆਂ ਮੰਤ, ਇਹ ਤ੍ਰੈ ਭਾਣੇ ਵੇਖ ਕਰ ਤਾਂ ਵਾਸ ਆਵੇ।
ਹਮਨ ਸੋ ਅੱਖਰ ਹਮਨ ਕਮਾਈਆਂ ਤਾਂ ਬਸ ਆਵੀ ਕੰਤ।
ਇਸੇ ਗੱਲ ਦੀ ਵਿਆਖਿਆ ਉਹ ਵੀ ਉਹਨਾਂ ਗੱਲਾਂ ਦੀ ਉਹ ਵਿਆਖਿਆ ਇੱਥੇ ਕਿੰਨੀ ਸ਼ਾਰਟ ਜਿਹੀ ਗੱਲ ਕਹਿਤੀ ਇੱਥੇ। ਹਾਂਜੀ,
ਤਜ ਅਭਿਮਾਨ ਲਿਹੋ ਮਨ ਮੋਲ, RAM ਨਾਮ ਹਿਰਦੇ ਮਹਿ ਤੋਲ।
ਜੇ ਔਰਤ ਨੇ, ਇੱਥੇ ਔਰਤ ਵੱਲੋਂ ਗੱਲ ਹੈ, ਜੇ ਔਰਤ ਨੇ ਹੰਕਾਰ ਛੱਡਿਆ, ਗੁਰਮੁਖ ਨੇ ਛੱਡਣਾ ਨਾ ਹੰਕਾਰ,
ਹਾਂ ਹਾਂ
ਤਾਜਮਾਨ,
ਹਾਂ, ਇਹ ਤ੍ਰਿਆ ਕਰਤ ਆਵਤ ਹੈ।
ਹਾਂ ਆਪਣਾ ਹੰਕਾਰ ਛੱਡ ਦੇ ਪਹਿਲਾਂ, ਆਪਣਾ ਮਨ ਵੇਚ ਦੇ।
ਤਜ ਅਭਿਮਾਨ ਲਿਹੋ ਮਨ ਮੋਲ,
ਹਾਂ, ਪਰਮੇਸ਼ਰ ਦਾ ਮਨ ਮੁੱਲ ਲੈ ਲੈ, ਰਾਮ ਨੂੰ ਮੁੱਲ ਲੈ ਲੈ। ਰਾਮ ਉਹਦਾ ਹੀ ਮਨ ਹੈ,
ਹਾਂ ਲਿਹੋ ਮਨ ਮੋਲ।
ਰਾਮ ਉਹਦਾ ਮਨ ਹੈ, ਉਹ ਚਿੱਤ ਉਹਦਾ ਮਨ ਹੈ,
ਹੂੰ ਹੂੰ
ਚਿੱਤ ਪਰਮੇਸ਼ਰ ਦਾ ਮਨ ਨਹੀਂ।
ਹੂੰ
ਪਰਮੇਸ਼ਰ ਦਾ ਜਿਹੜਾ ਮਨ ਹੈ ਅੰਦਰਲਾ ਰਾਮ, ਉਹਨੂੰ ਮੁੱਲ ਲੈ ਲੋ। ਇਧਰੋਂ ਗੱਲ ਕਹੀ ਹੋਈ ਹੈ ਤਾਂ ਅਭਿਮਾਨ ਕਿਹਨੇ ਛੱਡਣਾ?
ਹਾਂ, ਤਜ ਅਭਿਮਾਨ ਜੀਵਨ
ਜੀਵ ਨੇ। ਮੁੱਲ ਕਿਹਨੇ ਲੈਣਾ? ਜੀਵ ਨੇ। ਮਨ ਕਿਹਦਾ ਲੈਣਾ?
ਕੀ ਹੈ
ਮਨ ਪਰਮੇਸ਼ਰ ਦਾ, ਪਤੀ ਦਾ।
ਲਿਓ ਮਨ ਮੋਲ।
ਇਧਰੋਂ ਆਏ ਨੂੰ ਗੱਲ ਕਹੀ ਹੋਈ ਹੈ, ਉਹ ਉਹੀ ਹੈ ਨਾ।
ਬਈ ਮਨ ਦੇ ਰਾਮ ਲਿਓ ਹੈ ਮੋਹਿ, ਉਹੀ ਗੱਲ ਹੈ। ਮੈਂ ਆਪਣਾ ਮਨ ਪਹਿਲਾਂ ਦਿੱਤਾ, ਤਾਂ ਰਾਮ ਲਿਆ, ਰਾਮ ਨੇ ਉਹ ਮਨ ਇੱਕੋ ਰਹਿ ਗਿਆ ਫਿਰ। ਹਾਂ,
ਰਾਮ ਨਾਮ ਹਿਰਦੇ ਮਹਿ ਤੋਲ।
ਰਾਮ ਨਾਮ ਹਿਰਦੇ ਮਹਿ ਤੋਲ, ਮਨ ਨਹੀਂ ਬੋਲਦਾ ਹੁਣ, ਬੁੱਧੀ ਉਹ ਬੋਲਦੀ ਹੈ, ਜੋ ਕੁਝ ਕਰਦੀ ਹੈ ਵਿਵੇਕ ਬੁੱਧੀ ਕਰਦੀ ਹੈ, ਕਿਤੇ ਦਖਲ ਨਹੀਂ ਦੇ ਰਿਹਾ ਵਿਵੇਕ, ਪੂਰੇ ਅਖਤਿਆਰ ਨੇ ਬੁੱਧ ਨੂੰ। ਬੋਲ ਲਿਆ, ਚੁੱਪ ਕਰਿਆ ਨਹੀਂ ਬੈਠਾ,
ਹਾਂ, ਲੜਦੀ ਜਾਂਦੀ ਦਿਖਾਈ ਹੈ ਸਾਰੀ ਇੱਛਾ,
ਸਾਰਾ ਕੁਝ ਚਿੱਟੀ ਕਰਦੀ ਹੈ, ਜੋ ਮਰਜ਼ੀ ਬੋਲੇ, ਜੋ ਮਰਜ਼ੀ ਕਰੇ, ਉਹ ਤਾਂ ਕਹਿੰਦਾ ਨਹੀਂ ਕੁਝ।
ਪਰ ਉਹ ਕੰਮ ਪਹਿਲਾਂ ਹੋ ਚੁੱਕਿਆ ਤਜ ਅਭਿਮਾਨ ਵਾਲਾ,
ਹਾਂ, ਉਹ ਤਾਂ ਬੋਲਦਾ ਹੀ ਨਹੀਂ ਕੁਝ, ਉਹ ਤਾਂ ਕਹਿ ਨਹੀਂ ਰਿਹਾ ਕੁਝ, ਕਿਉਂਕਿ ਲਾਈਟ ਉਹਦੀ ਰੋਸ਼ਨੀ 'ਚ ਕੰਮ ਕਰ ਰਹੀ ਹੈ, ਵਿਵੇਕ ਦੀ ਰੋਸ਼ਨੀ 'ਚ ਕੰਮ ਕਰ ਰਹੀ ਹੈ, ਵਿਵੇਕ ਦੀ ਰੋਸ਼ਨੀ 'ਚ ਕੰਮ ਕਰਦੀ ਹੈ, ਰੋਸ਼ਨੀ ਤਾਂ ਉੱਥੇ ਹੀ ਆਉਂਦੀ ਹੈ, ਬੁੱਧ ਬਲ ਤਾਂ ਉਹੀ ਹੈ, ਬਲ ਤਾਂ ਉਸੇ ਦਾ ਇਸਤੇਮਾਲ ਕਰ ਰਹੀ ਹੈ ਨਾ।
ਉਹਦੇ ਅਨੁਸਾਰ ਉਹਦੀ ਇੱਛਾ ਅਨੁਸਾਰ ਕੰਮ ਕਰੇ। ਰਾਮ ਨਾਮ ਹਿਰਦੇ ਮਹਿ ਤੋਲ।
ਰਾਮ ਨਾਮ ਹਿਰਦੇ ਵਿੱਚ, ਰਾਮ ਨਾਮ ਹੈ, ਇਹਨੂੰ ਅੰਦਰ ਤੋਲ, ਹਿਰਦੇ 'ਚ ਕੀ ਹੁੰਦਾ ਹੈ, ਤੋਲ ਕੇ ਦੇਖ ਹੁੰਦਾ ਕੀ ਹੈ ਹਿਰਦੇ, ਤੋਲ ਇਹਨੂੰ, ਇਹਦੀ ਵੈਲਿਊ ਦੇ ਕੀ ਹੈ, ਵੈਲਿਊ ਪਾ ਦੇਈ ਜਾਂਦਾ ਐਵੇਂ ਹੀ, ਇਹ ਦੇਣ ਵਾਲੀ ਚੀਜ਼ ਹੈ, ਤੂੰ ਕਿੱਥੋਂ ਦੇ ਦੇਣਾ? ਉਹ ਰਾਮ ਨਾਮ ਉਹ ਤਾਂ ਮੰਗਦਾ, ਨਾਨਕ ਮੰਗੇ ਨਾਮ ਦਾਨ, ਤੂੰ ਦਿੰਦਾ। ਨਾਨਕ ਜਿਹੜੇ ਦੇਣੇ ਵਾਲੇ ਨੇ ਉਹ ਮੰਗਦੇ ਨੇ, ਜਿਹੜੇ ਦੇ ਕੋਲ ਕੱਖ ਨਹੀਂ ਉਹ ਦਿੰਦੇ ਨੇ। ਨਾਮ ਲੈ ਲਓ, ਸਭ ਪਤਾ, ਸਭ ਪਛਤਾ ਕਿ ਠੱਗ ਨੇ। ਜਿਨ੍ਹਾਂ ਦੇ ਕੋਲ ਦੱਸਣ ਦੀ ਅਥਾਰਟੀ ਹੈ, ਦੱਸਣ ਦੀ ਅਥਾਰਟੀ ਹੈ, ਦੇਣ ਦੀ ਅਥਾਰਟੀ ਨਹੀਂ ਉਹਨਾਂ ਕੋਲ।
ਦੱਸਣ ਦੀ
ਜਿਨ੍ਹਾਂ ਨੇ ਬਿਆਨ ਕੀਤਾ ਨਾਮ ਨੂੰ ਨਾ, ਸਿਰਫ ਬਿਆਨ ਹੀ ਕੀਤਾ, ਦਿੱਤਾ ਨਹੀਂ, ਦੇ ਨਹੀਂ ਸਕਦੇ। ਦੱਸਿਆ ਹੀ ਆ ਵੀ ਭਾਈ ਤੇਰੇ ਅੰਦਰ ਉੱਥੇ ਮਿਲਣਾ।
ਜਗ ਹਿਰਦੇ ਮਾਹੇ
ਉਹ ਤਾਂ ਕਹਿੰਦੇ ਨਹੀਂ ਵੀ ਅਸੀਂ ਦੇ ਸਕਦੇ ਹਾਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਰਾਮ ਨਾਮ ਹੁੰਦਾ ਕੀ, ਉਹ ਦਿੰਦੇ ਫਿਰਦੇ ਨੇ, ਠੇਕੇਦਾਰ ਬਣੇ ਫਿਰਦੇ ਨੇ। ਇਹ ਕੂੜ ਨੇ ਪੂਰ ਡੋਬਤੇ, ਇਸੇ ਕੂੜ ਨੇ ਪੂਰ ਡੋਬੇ ਨੇ। ਇਹ ਜਿਹੜਾ ਕੂੜ ਹੈ ਨਾ ਨਾਮ ਦੇਣੇ ਵਾਲਾ, ਇਹੀ ਕੂੜ ਡੋਬੇ ਪੂਰ ਹੈ। ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਇਹ ਕੂੜ ਪੂਰਾਂ ਦੇ ਪੂਰ ਡੋਬਣ ਵਾਲੇ ਨੇ, ਕੂੜ ਜਿਹੜੇ ਨਾਮ ਦੇਣੇ ਵਾਲੇ ਨੇ। ਹਾਂਜੀ,
ਲਾਦ ਦੀ ਖੇਪ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ।
ਲਾਹ ਦੀ ਖੇਪ, ਉਹ ਨਾਮ ਦੀ ਖੇਪ ਲੱਦ ਲੈ ਆਪਣੇ, ਆਪਣਾ ਤੂੰ ਗਿਆਨ ਪੂਰਾ ਕਰ ਲੈ, ਜਿਹੜਾ ਤੇਰੇ ਕੋਲ ਕਮੀ ਹੈ ਤੂੰ ਆਪਣੀ ਖੇਪ ਪੂਰੀ ਕਰ, ਜਿੰਨੀ ਤੇਰੀ ਗੁਣ ਹੈ ਨਾ ਕਮੀ ਹੈ, ਤੂੰ ਆਪਣੀ ਖੇਪ ਲੱਦ ਲੈ ਪੂਰੀ।
ਲਾਦ ਖੇਪ ਲਾਦ ਖੇਪ ਸੰਤੈ ਸੰਗ ਚਾਲ।
ਸੰਤਾਂ ਸੰਗ ਚੱਲ, ਸੰਗਤ ਦੇ ਨਾਲ ਚੱਲ, ਤੁਰ। ਇੱਕ ਦੂਏ ਨੂੰ ਦੱਸੋ, ਇੱਕ ਦੂਏ ਨਾਲ ਵਿਚਾਰੋ। ਹੋ ਸਕਦਾ ਕੋਈ ਗਲਤ ਚੀਜ਼ ਵਿੱਚ ਪਾ ਲਈ ਹੋਵੇ ਤਾਂ ਕੋਈ ਗਲਤ ਧਾਰਨਾ ਵਿੱਚ ਪੈ ਗਈ, ਉਹ ਕੱਢ ਕੇ ਬਾਹਰ ਸੁੱਟਤੀ। ਇਹ ਨਾ ਵੀ ਚੁੱਪ ਕਰਕੇ ਲੈ ਕੇ ਤੁਰ ਪੋ, ਸੰਤਾਂ ਦੇ ਨਾਲ ਡਿਸਕਸ ਕਰਦੇ ਰਹੋ, ਬਚਨ ਵਿਲਾਸ ਕਰਦੇ ਰਹੋ, ਕਿਤੇ ਗਾਹਾਂ ਜਾ ਕੇ ਨਾ ਕੋਈ ਖੋਟੀ ਚੀਜ਼ ਬਾਹਰ ਕੱਢ ਦੇਣ। ਜੇ ਗਾਹਾਂ ਜਾ ਕੇ ਜਾਂ ਉਹਨਾਂ ਨੇ ਖਜ਼ਾਨਾ ਖੋਲ੍ਹਿਆ, ਵਿੱਚੋਂ ਖੋਟੇ ਹੀ ਨਿਕਲੇ ਸਿੱਕੇ ਬਹੁਤੇ, ਫਿਰ ਪਰਖਦੇ ਜਾਓ। ਸੰਤਾਂ ਸੰਗ ਚਾਲ ਮਤਲਬ ਪਰਖਦੇ ਰਹੋ ਉਹਨੂੰ, ਖਜ਼ਾਨਾ ਜਿਹੜਾ ਚੱਕਿਆ ਵਿੱਚ ਕੋਈ ਗੱਲ, ਵਿੱਚ ਕੋਈ ਐਸੀ ਧਾਰਨਾ ਤਾਂ ਨਹੀਂ ਜਿਹੜੀ ਸਾਡੀ ਅਗਿਆਨਤਾ ਵਾਲੀ ਗੱਲ ਤਾਂ ਨਹੀਂ, ਜਲਦਬਾਜ਼ੀ ਦਾ ਤਾਂ ਨਹੀਂ ਕੋਈ ਫੈਸਲਾ। ਹਾਂ।
ਅਵਰ ਤਿਆਗ ਵਿਖਿਆ ਜੰਜਾਲ।
ਅਵਰ ਤਿਆਗ ਵਿਖਿਆ ਜੰਜਾਲ। ਜਿਹੜੇ ਹੋਰ ਵਿਖਿਆ ਦੇ ਨੇ, ਮਾਇਆ ਦੇ ਜੰਜਾਲ ਨੇ, ਉਹ ਤਿਆਗ ਦੇ। ਉਹ ਵਿਖਿਆ ਪਰਪੰਚ, ਵਿਖਿਆ ਜੰਜਾਲ ਨੇ। ਬਹੁਤ ਛੇਤੀ ਜਿਹੜੇ ਕੰਮ ਕਰਦੇ ਨੇ ਲੋਕ, ਉਹ ਕੀ ਹੈ? ਉਹ ਕਰਦੇ ਨੇ ਜੀ ਆਹ ਜਿਹੜਾ ਸੀ ਆਪਣਾ ਭਾਈ ਕਨ੍ਹਈਆ, ਉਹ ਬਣਾ ਲਓ, ਉਹ ਸੌਖਾ ਲੱਗਦਾ ਕੰਮ, ਦਵਾਈਆਂ ਬਣਾਉਣੀਆਂ, ਇਹ ਕਰਨਾ, ਪਰਪੰਚ ਚਲਾਉਣਾ, ਫਿਰ ਪੈਸੇ ਇਕੱਠੇ ਕਰਨੇ। ਇਹ ਕੰਮ ਕਿਉਂ ਕਰਦੇ ਨੇ ਲੋਕ? ਸੌਖੇ ਨੇ। ਪਰਚੇ ਛਪਾ ਲਏ, ਇਤਿਹਾਸ ਵੰਡ ਲਏ, ਔਰ ਅਖਬਾਰਾਂ 'ਚ ਲਿਖਾਤਾ, ਇਹ ਦੇ ਦਿੱਤਾ। ਕਾਹਦੇ ਵਾਸਤੇ ਕਰਦੇ ਨੇ? ਕਾਹਦੇ ਵਾਸਤੇ ਆਖਰ? ਸ਼ੋਹਰਤ ਵਾਸਤੇ। ਹੁਣ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਤ। ਕੌਣ ਨੇ? ਓਛੇ, ਓਛੇ ਆਦਮੀ ਨੇ। ਓਛੇ ਨੇ ਜਿਹੜੇ ਬਿਲਕੁਲ ਹੀ ਓਛੇ ਨੇ। ਹਾਂਜੀ।
ਧੰਨ ਧੰਨ ਕਹੈ ਸਭ ਕੋਏ, ਮੁਖ ਊਜਲ ਹਰ ਦਰਗਹਿ ਸੋਏ।
ਧੰਨ ਧੰਨ ਕਹੈ ਸਭ ਕੋਇ। ਸਾਰੇ ਲੋਕ ਧੰਨ ਧੰਨ ਕਹਿਣ। ਖੈਰੇ ਦਵਾਈਆਂ ਦੇ।